ਡਾਹੀ ਜਾਂਦਾ ਹੈ। ਕਹਿੰਦਾ ਕੀ ਲੋੜ ਹੈ ਅੰਮ੍ਰਿਤ ਛਕਣ ਦੀ, ਸਾਡਾ ਛਕਿਆ ਹੀ ਹੋਇਆ, ਅਸੀਂ ਕਿਹੜਾ ਕੁਝ ਖਾਂਦੇ ਪੀਂਦੇ ਹਾਂ, ਮਾਸ ਅਸੀਂ ਨਹੀਂ ਖਾਂਦੇ, ਸ਼ਰਾਬਾਂ ਅਸੀਂ ਨਹੀਂ ਪੀਂਦੇ, ਹੋਰ ਕੋਈ ਬਦਫੈਲੀ ਕਰਮ ਕੋਈ ਅਸੀਂ ਨਹੀਂ ਕਰਦੇ ਇਹੋ ਜਿਹਾ, ਸਾਡਾ ਛਕਿਆ ਹੋਇਆ ਜੀ, ਨਾ ਵੀ ਛਕਾਂਗੇ ਅਸੀਂ ਤਾਂ ਕੀ ਫਰਕ ਪੈਂਦਾ ਹੈ। ਇਹ ਸਵਾਲ ਤਾਂ ਪਿਆਰਿਓ 1699 ਦੀ ਵਿਸਾਖੀ ਨੂੰ ਹੀ ਖਤਮ ਹੋ ਗਿਆ ਸੀ। ਇਹ ਸਵਾਲ ਕਰਨਾ ਤਾਂ ਅਤਿਅੰਤ ਮੂਰਖਤਾ ਦੀ ਗੱਲ ਹੈ। ਜਿਹੜੀ ਇਹ ਗੱਲ ਕਹਿੰਦਾ ਨਾ ਕੋਈ ਭਈ ਮੇਰਾ ਛਕਿਆ ਨਾਲ ਦਾ, ਜੇ ਮੈਂ ਨਾ ਵੀ ਛਕਿਆ ਤਾਂ ਕੀ ਫਰਕ ਪੈਂਦਾ ਹੈ, ਕੋਈ ਹੋਰ ਕਿਸੇ ਧਰਮ ਵਿੱਚ ਪੈਦਾ ਹੋਇਆ ਵਾ ਇਹ ਗੱਲ ਕਹੇ ਤਾਂ ਮੰਨ ਲੈਂਦੇ, ਕੋਈ ਗੱਲ ਨਹੀਂ ਭਾਈ। ਪਰ ਜੇ ਕੋਈ ਸਿੱਖਾਂ ਦੇ ਘਰੇ ਜੰਮ ਕੇ ਇਹ ਗੱਲ ਕਹਿੰਦਾ ਹੈ ਵੀ ਮੈਨੂੰ ਅੰਮ੍ਰਿਤ ਛਕਣ ਦੀ ਲੋੜ ਨਹੀਂ ਹੈ, ਮੇਰਾ ਛਕਿਆ ਵੀ ਹੈ, ਇਹ ਸਵਾਲ, ਇਹ ਗੱਲ ਤਾਂ ਖਤਮ 1699 ਦੀ ਵਿਸਾਖੀ ਨੂੰ ਹੋ ਗਈ ਸੀ ਸਾਧ ਸੰਗਤ ਜੀ, ਜਿਸ ਵੇਲੇ ਖਾਲਸਾ ਸਾਜਿਆ, ਪੰਜ ਪਿਆਰੇ ਸਾਜ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਹੱਥ ਜੋੜ ਕੇ ਪੰਜਾਂ ਦੇ ਕੋਲੋਂ ਅੰਮ੍ਰਿਤ ਦੀ ਦਾਤ ਮੰਗੀ ਸੀ। ਤੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅੰਮ੍ਰਿਤ ਛਕਣ ਦੀ ਲੋੜ ਹੈ ਤੇ ਫਿਰ ਸਾਨੂੰ ਕਿਉਂ ਨਹੀਂ ਹੈ? ਅਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਮੰਨੀ ਬੈਠੇ ਹਾਂ ਵੀ ਅਸੀਂ ਨਾਮ ਹੀ ਅੰਮ੍ਰਿਤ ਛਕਿਆ, ਅੰਮ੍ਰਿਤ ਛਕਿਆ ਨਾਲ ਦੇ ਹੀ ਹੈ। ਅਸੀਂ ਕਿਵੇਂ ਮੰਨ ਲਾਂਗੇ, ਕਿਵੇਂ ਕਹਿ ਲਾਂਗੇ ਆਪਣੇ ਆਪ ਨੂੰ?